ਗੱਡਾ ਟ੍ਰੈਫਿਕ ਰਕਾ ਲਾ ਅੱਗੇ। ਅੱਗੇ ਅੱਗੇ ਟ੍ਰੈਫਿਕ ਰਕਾ ਲਾ, ਫੌਜ ਗਿਆ। ਅੱਛਾ ਬਾਈ ਜੀ, ਤੁਸੀਂ ਕਿਹੜੇ ਮਾਮਲੇ 'ਚ ਲੈ ਕੇ ਜਾ ਰਹੇ ਹੋ ਉਹਨਾਂ ਨੂੰ?
ਸਾਡੇ ਕੋਲ 138 ਦਾ ਕੇਸ ਹੈ ਜੀ ਇਹਦੇ 'ਚ।
ਅੱਛਾ ਜੀ।
ਚੰਡੀਗੜ੍ਹ ਕੋਰਟ ਦਾ, ਡਿਸਟ੍ਰਿਕਟ ਕੋਰਟ ਦਾ। ਤੇ ਉਹਦੇ 'ਚ ਨਾਨ ਬੇਲੇਬਲ ਵਾਰੰਟ ਹੈ ਇਹਨਾਂ ਦੇ, ਗੈਰ ਜ਼ਮਾਨਤੀ ਵਾਰੰਟ। ਉਹਦੇ 'ਚ ਜਾ ਕੇ ਇਹਨੂੰ ਪੇਸ਼ ਕਰਾਂਗੇ।
ਕੀ ਨਾਂ ਕੀ ਤੁਹਾਡਾ?
ASI Ravi Kumar, Chandigarh police ਤੋਂ।
ਠੀਕ।
ਜਗਦੇਵ ਖਾਲਸਾ ਠੱਗ ਹੈ। ਔਨ ਕੈਮਰਾ, ਔਨ ਕੈਮਰਾ ਰੱਖਣਾ। ਇਹ ਬੰਦਾ ਬਹੁਤ ਸ਼ਾਤਰ ਹੈ। ਔਨ ਕੈਮਰਾ ਸਾਰਾ ਕੁਝ। ਜਗਦੇਵ ਖਾਲਸਾ ਠੱਗ ਹੈ।
ਆਹ ਪੇਪਰ ਤੁਹਾਡੇ ਹੀ ਆ, ਜਵਾਬ ਦੇਣਾ ਤੁਹਾਨੂੰ।
ਨਹੀਂ ਨਹੀਂ, ਕੋਈ ਨਹੀਂ, ਇੱਥੇ ਹੀ ਬਾਹਰ ਦੀ, ਅੰਦਰ ਨਹੀਂ ਜਾਂਦੇ ਅਸੀਂ।
ਰੋਟੀ ਆ ਪੇਪਰ, ਰੋਟੀ ਖਾ ਜਾਣਾ।
ਇਹ ਉਹ ਸਾਰੇ ਬੰਦੇ ਨੇ ਜੀ ਜਿਨ੍ਹਾਂ ਨੇ ਕੱਲ ਜਗਦੇਵ ਖਾਲਸੇ ਨੂੰ ਘੇਰ ਕੇ ਤੇ police ਦੇ ਹਵਾਲੇ ਕੀਤਾ। ਕੀ ਹੋਇਆ ਕੱਲ ਸਾਰਾ ਮਾਮਲਾ?
ਕੱਲ ਇਹ ਇੱਥੇ ਆਇਆ ਸੀਗਾ ਜੀ, ਸਾਨੂੰ ਪਤਾ ਲੱਗ ਗਿਆ ਬੀਬੀ ਵਾਲਾ ਚੌਂਕ 'ਚ। ਅਸੀਂ ਇਕੱਠੇ ਹੋ ਗਏ ਜੀ, ਗੱਡੀ ਮੂਹਰੇ ਗੱਡੀ ਲਾ ਕੇ ਰੋਕ ਲਈ ਜੀ।
ਹੂੰ ਹੂੰ
ਔਨ ਕੈਮਰਾ ਅਸੀਂ ਸਾਰੀ ਗੱਲਬਾਤ ਸ਼ੁਰੂ ਕਰ ਲਈ ਜੀ।
ਹੂੰ ਹੂੰ
ਪੱਤਰਕਾਰ ਵੀ ਸੀਗੇ ਮੌਕੇ ਤੇ।
ਹਾਂ ਹਾਂ
ਉਹਨਾਂ ਨੇ ਗੱਲਬਾਤ ਕੀਤੀ ਹੈ, ਜਿੰਨੀ ਗੱਲਬਾਤ ਹੋਈ ਚਲੋ ਪਤਾ ਲੱਗਿਆ। ਬਾਅਦ ਚ ਅਸੀਂ ਇੱਥੇ ਸੂਚਿਤ ਕੀਤਾ ਜੀ ਥਾਣੇ ਜਾ ਕੇ, ਇੱਥੇ ਲੈ ਆਏ। ਇੱਥੋਂ ਫਿਰ ਜਿਹੜੀ ਕੋਈ ਬਣਦੀ ਕਾਰਵਾਈ ਇਹਨਾਂ ਨੇ ਕਰਤੀ ਜੀ। ਕਈ ਕੇਸਾਂ 'ਚ ਭਗੌੜਾ ਜੀ ਪੀਓ ਸੀਗਾ, ਚੰਡੀਗੜ੍ਹ police ਨੂੰ ਲੈ ਕੇ ਗਈ ਹੈ ਜੀ।
ਇਹ ਜੀ ਉਹਦੇ ਵਿੱਚ 2.5 ਲੱਖ ਦੇ ਘੱਟ ਤੋਂ ਘੱਟ ਰੈਕ ਇਹਨਾਂ ਦੇ ਕੋਲ ਅੱਜ ਤੱਕ ਪਏ ਆ। ਦੇਖੋ ਜੀ, 9 2.5 ਕਿੰਨਾ ਹੁੰਦਾ? 11.5। ਕੰਪਿਊਟਰ, ਏਸੀ, ਅਲਕਾਲਾਈਨ ਮਸ਼ੀਨ, ਠੀਕ ਹੈ, ਪੂਰਾ ਉਹਦੇ ਵਿੱਚ ਘੱਟ ਤੋਂ ਘੱਟ 1.5 ਲੱਖ ਦਾ ਹੋਰ ਹੈ ਤਾਂ ਕਿੰਨਾ ਹੋ ਗਿਆ? 1.5 ਲੱਖ ਦਾ ਸਮਾਨ ਹੋਰ।
ਮੈਨੂੰ ਪੁੱਛਣਾ ਕਿਹੜੀ ਅਲਕਲਾਈਨ ਮਸ਼ੀਨ ਆਈ ਇੱਥੇ?
ਅਲਕਾਲਾਈਨ ਮਸ਼ੀਨ ਇੱਥੋਂ ਲੈ ਕੇ ਅਲਕਾਲਾਈਨ ਮਸ਼ੀਨ ਇੱਥੋਂ ਲੈ ਕੇ ਗਿਆ।
ਪੁੱਛੋ।
ਦੱਸੋ ਸਤਨਾਮ ਸਿੰਘ, ਅਲਕਾਲਾਈਨ ਮਸ਼ੀਨ ਤੋਂ ਬੰਦਾ ਲੈ ਕੇ ਗਿਆ ਕਿ ਨਹੀਂ?
ਉਹ ਤਾਂ ਖਰੀਦ ਕੇ ਲੈ ਕੇ ਗਿਆ ਕੋਈ, ਠੀਕ ਹੈ।
ਸੌ ਖਾ ਗੁਰੂ ਦੀ।
ਖਰੀਦ ਕੇ ਲੈ ਕੇ ਗਿਆ।
ਸੌ
ਵਾਲੀ ਕਿਹੜੀ ਗੱਲ ਆ, ਖਰੀਦ ਕੇ ਲੈ ਕੇ ਗਿਆ, ਕਹਿ ਰਿਹਾ ਮੈਂ। ਕਹਿ ਰਿਹਾ ਮੈਂ ਇੱਥੋਂ ਲੈ ਕੇ ਗਿਆ। ਉੱਥੇ ਕਿਹੜੀ ਸੀ? ਉੱਥੇ ਦੱਸੋ।
ਤੁਸੀਂ ਖਰੀਦ ਕੇ ਖਰੀਦੀ ਨਾ।
ਇਹ 1.5 ਸਾਲ ਬਾਅਦ ਪੁਰਾਣੀ ਗੱਲ ਕਰੀ ਜਾਂਦਾ।
ਨਹੀਂ, ਸੁਣੋ।
ਤੂੰ ਸ਼ੋਰੂਮ ਦੀ ਗੱਲ ਕਰ ਉੱਥੇ।
1.5 ਲੱਖ ਸਮਾਨ ਸੁਣੋ, 12 ਲੱਖ ਹੋ ਗਿਆ।
ਉੱਥੇ ਕੀ ਦਿੱਤਾ ਸੀ?
ਇਹਨੇ ਕਿੰਨਾ ਦਿੱਤਾ ਸੀ ਪੁੱਛੋ। ਪਹਿਲੀ ਗੱਲ 12 ਲੱਖ ਦਾ ਮੈਂ ਰਿਕਾਰਡ ਵਿਦ ਰਿਕਾਰਡ ਤੁਹਾਨੂੰ ਦੱਸਤਾ। ਤੁਸੀਂ ਆਏ ਹੋ ਜਿਹੜੇ ਬੰਦੇ ਨਾਲ, ਸੁਣ ਲਓ ਧਿਆਨ ਨਾਲ। 12 ਲੱਖ ਦਾ ਵਿਦ ਰਿਕਾਰਡ ਦੱਸਤਾ। ਹੁਣ ਆ ਜਾਓ ਅੱਗੇ, ਅਗਲੀ ਗੱਲ ਸੁਣ ਲਿਓ। ਮੀਡੀਆ ਬਣਾ ਕੇ ਪਾਇਓ, ਖਾਲਸਾ ਜੇ ਪਿੱਛੇ ਹਟ ਗਿਆ ਨਾ ਇੱਕ ਕਦਮ ਤਾਂ ਨਾਮ ਬਦਲ ਦੂੰਗਾ। ਚੱਲ ਇਹ ਆ ਲਓ, ਇਹ ਆ ਫੋਟੋ ਕਿਹਦੀ ਆ ਜੀ? ਇਹ ਆ ਫੋਟੋ ਤੇ ਇਹਦੀ ਆ ਨਾ। ਆ ਲਿਖੋ, ਆ ਲਿਖਿਆ ਜੀ, ਪੱਤਰਕਾਰ ਸਾਹਿਬ ਲਿਖੋ। ਜਨਵਰੀ ਸੇਲ ਕਿੰਨੀ ਆ?
4,68,160।
ਫਰਵਰੀ ਸੇਲ ਕਿੰਨੀ ਆ?
370,445।
ਮਾਰਚ ਦੀ ਸੇਲ ਕਿੰਨੀ ਆ?
3,700 3,58,040।
2 ਅਪ੍ਰੈਲ ਦੀ ਸੇਲ ਕਿੰਨੀ ਹੈ?
2,40,865।
2 ਮਈ ਦੀ ਸੇਲ ਕਿੰਨੀ ਆ?
2,40,100।
ਇਹਦਾ ਟੋਟਲ ਲਾਓ ਜੀ। ਦੱਸੋ ਭਾਈ ਸਾਹਿਬ, ਤੁਸੀਂ ਕਹਿੰਦੇ ਸੀ, ਚਲੋ ਤੁਸੀਂ ਜੋ ਵੀ ਉਹਨਾਂ ਨਾਲ ਆਇਓ। 2.5 ਲੱਖ ਇੱਕ, 2.5 ਇੱਕ 5 ਹੋ ਗਿਆ, 3 ਲੱਖ ਇੱਕ ਹੋ ਗਿਆ, 8 ਹੋ ਗਿਆ, 8 ਤੇ 3 11, 11 4। ਚਲੋ ਤੁਸੀਂ ਬਣਾਓ, ਤੁਸੀਂ ਵੀ ਲਾ ਲਓ। ਚਲੋ ਆਜੋ, ਇੱਕ ਆਜੋ, ਆ ਲਿਓ ਜੋ ਜਿਹੜੇ ਹੈਗੇ ਆ।
ਆਉਂਦੇ ਆ ਬੰਦੇ ਆਉਂਦੇ ਆ, ਆਪਾਂ ਪੱਲੇ ਨਹੀਂ ਗੱਲ ਕਰਦੇ।
ਜਿਹੜਾ ਜਿਹੜਾ ਵੀ ਆਉਣਾ ਹੁਣ ਆ ਜਾਓ ਤੁਸੀਂ ਆਪਦੇ।
ਸਹੀ ਗੱਲ ਹੈ ਜੀ, ਉਹ ਜਵਾਬ ਦੇਣ ਦਾ ਫਰਜ਼ ਬਣਦਾ।
ਮੈਂ ਕਹਿੰਦਾ ਇੱਕ ਇੱਕ ਚੀਜ਼ ਦਾ ਜਵਾਬ।
ਕੁਝ ਨਹੀਂ ਬਾਈ, ਉਹ ਕਿਸਾਨ ਹੱਟ ਵਾਲਾ ਜਿਹੜਾ ਠੱਗੀਆਂ ਆਈਆਂ ਮਾਰਦਾ ਥਾਂ ਥਾਂ, ਪ੍ਰੈਸ ਕਾਨਫਰੰਸ ਵੀ ਕੀਤੀ ਸੀ ਆਪਾਂ।
ਹੀ ਬੁਲਾਇਆ ਉਹਦੇ ਪੇਪਰ।
ਉਹ ਬਠਿੰਡੇ ਰੋਕਿਆ ਅੱਜ, ਖੜੇ ਆ ਉਹਨੂੰ ਰੋਕੀ, ਔਨ ਕੈਮਰਾ ਸਾਰੀ ਗੱਲ ਹੋ ਰਹੀ ਆ।
ਆਪਦਾ ਸਾਰਾ ਦਾ ਸਾਰਾ, ਠੀਕ ਹੈ, ਜੋ ਮੈਂ ਇਹਦੇ ਵਿੱਚ ਮੇਰੇ ਕੋਲ ਹੈਗਾ।
ਹਾਂ ਹਾਂ, ਕੁਦਰਤੀ ਅੱਜ ਆ ਗਿਆ, ਤੂੰ ਕਿੱਥੇ ਆਉਂਦਾ ਇਹ?
ਆ ਜਾਓ।
ਹਾਂ।
ਆ ਲਓ।
ਹੈਗੇ 10 ਕੁ ਜਾਣੇ, ਬਾਕੀ ਜਿਹੜੇ ਪੀੜਤ ਆਉਂਦੇ ਆ, ਹੋਰ ਫੋਨ ਕੀਤੇ ਆ ਨੇੜੇ ਨੇੜੇ, ਜਿਨ੍ਹਾਂ ਦਾ 10 10 15 15 ਲੱਖ ਰੁਪਇਆ ਦੇਣਾ, ਸਾਰਿਆਂ ਨੂੰ ਫੋਨ ਕੀਤਾ ਜਾਂ ਆਉਂਦੇ ਆ।
ਮੈਂ ਜਿਹੜਾ ਵੀ ਮੈਂ ਇੱਕ ਇੱਕ ਬੰਦੇ ਦਾ, ਇੱਕ ਇੱਕ ਬੰਦੇ ਦਾ ਵਿਦ ਰਿਕਾਰਡ ਆ ਮੇਰੇ ਕੋਲ।
ਮੈਂ ਇੱਥੇ ਲੋਕਲ ਕਰਕੇ ਖੜ ਗਿਆ।
ਠੀਕ ਹੈ ਸਰ, ਠੀਕ ਹੈ ਜੀ।
ਹਾਂ, ਇੱਕ ਇੱਕ ਬੰਦੇ ਦਾ।
ਕੋਈ ਨਹੀਂ, ਧਰਨਾ ਲਾਉਣਾ ਪਿਆ ਸਾਰੀ ਰਾਤ ਲਾਵਾਂਗੇ, ਠੀਕ ਹੈ, ਕੋਈ ਦਿੱਕਤ ਨਹੀਂ ਆਪਾਂ ਨੂੰ। ਜੇ ਕੋਈ ਊਂ ਹਿਸਾਬ ਕਿਤਾਬ ਆਉਂਦੀ ਹੈ ਗੱਲ ਤਾਂ ਵਧੀਆ। ਇੱਥੇ ਆਉਂਦਾ ਹੀ ਨਹੀਂ ਕੋਈ, ਐਡਰੈਸ ਦੱਸੇ, ਔਨ ਕੈਮਰਾ ਐਡਰੈਸ ਪੁੱਛੋ ਕਿੱਥੇ ਰਹਿੰਦਾ।
ਕਿੱਥੇ ਰਹਿੰਦੇ ਸਰ?
ਮੇਰੀ ਗੱਲ, ਮੈਂ ਲੁਧਿਆਣਾ,
ਹਾਂਜੀ, ਕਿੱਥੇ
ਹਰਿਆਣਾ ਕਿਹੜੇ ਆ?
ਮੇਰਾ ਆਪਣਾ ਦਫ਼ਤਰ ਹੈ ਤਾਜ ਜੋੜ।
ਕਿੱਥੇ ਦੱਸੋ।
ਮੇਰੇ ਕੋਲ ਇੱਕ ਇੱਕ ਦੀ, ਮੇਰੀ ਗੱਲ ਸੁਣੋ,
ਆਧਾਰ ਕਾਰਡ ਕੱਢੋ ਜੇਬ ਚੋਂ, ਦਿਖਾਓ ਐਡਰੈਸ ਦਿਖਾਓ, ਮੇਰਾ
ਆਧਾਰ ਕਾਰਡ ਦਿਓ ਜੀ।
ਮੇਰੀ ਗੱਲ ਸੁਣੋ, ਆਧਾਰ ਕਾਰਡ ਪਰਸਨਲ ਅਲੱਗ ਹੁੰਦਾ, ਦਫ਼ਤਰ ਅਲੱਗ ਹੁੰਦਾ।
ਦੇਖਣਾ, ਮੇਰਾ ਦੇਖੋ।
ਸੁਣੋ ਗੱਲ ਯਾਰ, ਇੱਕ ਇੱਕ ਗੱਲ ਸੁਣੋ, ਮੈਂ ਕੈਮਰੇ ਉੱਤੇ ਇੱਕ ਇੱਕ ਚੀਜ਼ ਦਾ ਜਵਾਬ ਦੇਵਾਂਗਾ।
ਆਧਾਰ ਕਾਰਡ ਦਿਖਾਓ ਕੈਮਰੇ ਤੇ। ਹਾਂਜੀ ਸਰ।
ਇੱਕ ਇੱਕ ਮੇਰੀ ਗੱਲ ਸੁਣੋ, ਤੁਸੀਂ ਰੱਖਿਆ, ਮੈਂ ਤੁਹਾਨੂੰ ਹਰ ਚੀਜ਼ ਦਾ ਜਵਾਬ ਦਿੰਦਾ, ਠੀਕ?
ਅਸੀਂ ਪ੍ਰੈਸ ਕਾਨਫਰੰਸ ਸਾਰਾ ਕੁਝ ਰੱਖਿਆ, ਐਵੇਂ ਨਹੀਂ ਅਸੀਂ ਖੜੇ।
ਕੱਲੀ ਕੱਲੀ ਗੱਲ ਦਾ ਸਬੂਤ ਆ ਜੀ।
ਇੱਕ ਇੱਕ ਚੀਜ਼ ਦਾ ਜਵਾਬ ਤੁਹਾਨੂੰ ਮਿਲੂਗਾ।
ਮੈਂ ਵੀ ਜਨਤਕ
ਆਜੋ,
ਸਰ ਜੀ, ਇਹ ਬੰਦੇ ਨੇ ਦੁਕਾਨ ਖੋਲਾਈ ਸੀ, ਦੁਕਾਨ ਖਲਾਈ ਸੀ ਨਾ, ਨਹੀਂ ਦੁਕਾਨ ਖਲਾਈ ਸੀ ਆਈ।
ਤੌਰ ਤੇ ਸਾਰੀ ਗੱਲ ਮੂਹਰੇ ਰੱਖਦਾ ਜੀ, ਮੈਂ ਵੀ ਸਾਰੀ ਗੱਲ ਮੂਹਰੇ ਰੱਖਦਾ ਜੀ, ਸਾਰੀ ਗੱਲ।
ਸੁਣ ਲਓ ਇੱਕ ਇੱਕ ਗੱਲ ਪਤਾ।
15 ਸਤੰਬਰ 2023 ਨੂੰ ਮੇਰੇ ਨਾਲ ਇਕਰਾਰਨਾਮਾ ਕਰਕੇ ਗਿਆ ਇਹ ਬੰਦਾ ਵੀ ਮੈਂ ਤੇਰੇ ਪੈਸੇ ਦੇ ਦੂੰਗਾ। ਚੈੱਕ ਦੇ ਗਿਆ ਮੈਨੂੰ, ਚੈੱਕ ਬਾਉਂਸ ਹੋ ਗਏ, ਮੈਂ ਚੈੱਕ ਲਾਤੇ।
ਆ ਬਣਾਓ ਵੀਡੀਓ ਹੀ, ਦੇਖੋ ਕੌਣ ਕੌਣ ਤੇ ਝੂਠਾ ਕੌਣ ਸੱਚਾ।
ਕੋਰਟ ਦੀ ਕਾਰਵਾਈ 'ਚ ਮੈਨੂੰ ਕਹਿੰਦੇ ਐਡਰੈਸ ਦੱਸ ਇਹ ਬੰਦੇ ਦਾ ਕੀ ਹੈ।
ਸੁਣੋ, ਇੱਕ ਮਿੰਟ, ਸੁਣੋ ਸੁਣੋ, ਇੱਕ ਮਿੰਟ ਸੁਣੋ।
ਸੁਣੋ ਜੀ ਸੁਣੋ, ਔਨ ਕੈਮਰਾ ਕਰੋ ਗੱਲ ਸਰ।
ਲਿਓ ਲਿਓ ਕੈਮਰਾ, ਕਰੋ ਜੀ ਗੱਲ। ਬਾਊ ਜੀ, ਉਹ ਲਿਓ ਉਹਦਾ, ਉਹ ਜਿਹੜਾ ਸਟੇਟਮੈਂਟ ਹੈ।
ਨਾ ਫੜੇ ਮੈਂ
ਇੱਕ ਮਿੰਟ, ਆਹ ਲਿਓ, ਸਾਰੇ ਪੇਪਰ ਲਿਓ, ਲਿਓ ਪੇਪਰ ਲਿਓ।
ਕੀ ਨਾਮ ਬਾਈ ਤੁਹਾਡਾ?
ਕਰਨਵੀਰ ਸਿੰਘ ਬਾਈ। ਜਨਵਰੀ 2023 ਚ, 1 ਜਨਵਰੀ 2023 ਨੂੰ ਬਠਿੰਡੇ ਪਾਰਕ ਦੇ ਸਾਹਮਣੇ ਕਿਸਾਨ ਹੱਟ ਕੀਤਾ ਸੀਗਾ।
ਇਹ ਬਠਿੰਡੇ ਜੀ।
ਹਾਂਜੀ, 12 ਲੱਖ ਰੁਪਏ ਇਹ ਬੰਦੇ ਨੂੰ ਦਿੱਤਾ ਸੀਗਾ ਕਿਸਾਨ ਹੱਟ ਕਰਨ ਲਈ। ਇਹਨੇ ਕਿਹਾ ਸੀ ਵੀ ਤੁਹਾਡੇ ਸ਼ੋਰੂਮ ਦਾ ਰੈਂਟ ਅਸੀਂ ਭਰਾਂਗੇ, ਵਰਕਰਾਂ ਨੂੰ ਤਨਖਾਹ ਦੇਵਾਂਗੇ, ਇਲੈਕਟ੍ਰਿਸਿਟੀ ਬਿੱਲ ਭਰਾਂਗੇ। 1 ਲੱਖ ਰੁਪਏ ਦੇ ਨੇੜੇ ਤੇੜੇ ਖਰਚਾ ਸੀਗਾ ਸ਼ੋਰੂਮ ਦਾ। ਪਰ 2 ਮਹੀਨੇ ਬੰਦਾ ਉੱਥੇ ਗੇੜੇ ਦੇ ਕੇ, ਯੂਟਿਊਬਰਾਂ ਨੂੰ ਲਿਆ ਕੇ, ਵੀਡੀਓ ਬਣਾ ਕੇ ਵੀ ਆਪਦੀ ਬੱਲੇ ਬੱਲੇ ਕਰਕੇ ਉਦੋਂ ਬਾਅਦ ਬਾਤ ਨਹੀਂ ਪਿੱਛੇ
ਚੈੱਕ ਕੋਲੇ ਬਈ, ਚੈੱਕ ਵੀ ਹੋਣਗੇ, ਚੈੱਕ ਵੀ
ਜਮਾਂ ਨਹੀਂ ਵੜਿਆ ਉਦੋਂ ਬਾਅਦ ਸਾਡੇ ਕੋਲੇ।
ਨਹੀਂ, ਜਿਹੜਾ ਜਿਹੜਾ ਤੁਸੀਂ ਆਹ ਕਹੀ ਜਾਂਦੇ ਸੀ
ਕਿਸੇ
ਹਾਂ, ਇਹ ਜੀ ਇਹ ਬਾਈ ਜਿਹਦੇ ਉਹਨਾਂ ਦਾ ਕੋਈ ਕਸੂਰ ਨਹੀਂ ਬਾਈ ਜੀ, ਉਹਨਾਂ ਦਾ ਕੀ ਕਸੂਰ ਆ ਬਾਈ?
ਕਿਸਾਨ ਮੱਟ ਤੇਰਾ ਤੇਰਾ ਹੈ, ਜਿਹੜਾ ਮੁੰਡੇ ਨੇ ਖੋਲਿਆ ਉਹ ਕਹਿੰਦਾ ਮੇਰਾ ਨਹੀਂ।
ਉਹਦਾ ਮੇਰੇ ਵਰਗਾ ਬੰਦਾ ਹੈਗਾ ਜਿਹਨੇ ਪੈਸੇ ਲਾ ਕੇ ਬਿਜ਼ਨਸ ਕੀਤਾ। ਇਸ ਚੀਜ਼ ਦੀ ਬਦਨਾਮੀ ਨਹੀਂ ਅਸੀਂ ਕਰਦੇ, ਅਸੀਂ ਆਹ ਮਖੌਟੇ ਦੀ ਬਦਨਾਮੀ ਕਰਦੇ ਆਂ ਜਿਹੜਾ ਠੱਗੀਆਂ ਮਾਰਦਾ।
ਨਹੀਂ, ਉਹ
ਮੇਰੇ ਕੋਲੇ ਦੇਖੋ ਲਿਸਟਾਂ, 59
ਲੈ ਤਾਂ ਚੈੱਕ ਤਾਂ
ਆਹ ਕੱਲੀ ਕੱਲੀ, ਨਹੀਂ ਨਹੀਂ, ਮੇਰੀ ਗੱਲ ਸੁਣੋ, ਤੁਸੀਂ ਨਾ ਕੱਲੀ ਕੱਲੀ ਗੱਲ ਆਪਾਂ ਆਰਾਮ ਨਾਲ ਕਰਾਂਗੇ
ਬੰਦੇ ਆ, 59।
ਇੱਕ ਗੱਲ ਸੁਣੋ, ਮੇਰੀ ਇੱਕ ਗੱਲ ਸੁਣ ਲਓ, ਮੈਂ ਇੰਨੇ ਲੋਕਾਂ ਦੇ ਵਿੱਚ ਖੜਾ, ਸੁਣ ਲਓ, ਮੈਂ ਤੁਹਾਨੂੰ ਇੱਕ ਗੱਲ ਸਾਰਿਆਂ ਨੂੰ ਕਹਿਣਾ ਬਈ ਮੇਰੇ ਕੋਲ ਰਿਕਾਰਡ ਆ, ਮੇਰੇ ਕੋਲ ਰਿਕਾਰਡ ਆ।
ਜੀ। ਹਾਂਜੀ ਸਰ, ਹਾਂਜੀ, ਠੀਕ ਹੈ ਸਰ,
ਜੇਕਰ ਮੈਂ ਕਿਸੇ ਗੱਲ ਦੇ ਪਿੱਛੇ ਹਟਿਆ ਜਾਂ ਮੈਂ ਮਤਲਬ ਕਿਸੇ ਗੱਲ ਦੇ ਵਿੱਚ ਗਲਤ ਹੋਇਆ ਤਾਂ ਤੁਹਾਡੇ ਸਾਰਿਆਂ ਕੋਲੋਂ ਮਾਫੀ ਮੰਗੂਗਾ, ਪਹਿਲੀ ਗੱਲ। ਠੀਕ ਹੈ? ਕਿਸੇ ਦੇ ਖਿਲਾਫ ਨਾਰੇ ਲਾ ਕੇ, ਲੋਕਾਂ ਨੂੰ ਭੜਕਾ ਕੇ, ਇਕੱਠਾ ਕਰਕੇ, ਮਤਲਬ ਤੁਸੀਂ ਬਿਜ਼ਨਸਮੈਨ ਜਿਹੜਾ ਹੁੰਦਾ ਨਾ, ਬਿਜ਼ਨਸਮੈਨ ਕਹਿੰਦੇ ਹੁੰਦੇ ਆ, ਪੰਜਾਬੀ ਵਿੱਚ ਕਹਾਵਤ ਆ, ਲੱਜ ਮਰਿੰਦਾ ਅੰਦਰ ਵੜਿਆ ਤੇ ਮੂਰਖ ਆਖੇ ਮੈਥੋਂ ਡਰਿਆ। ਮੈਂ ਵਰਡ ਬੋਲ ਰਿਹਾ, ਤੁਸੀਂ ਕਹਿੰਦੇ ਮੈਂ ਲੱਖੇ ਸਿਧਾਂਤ ਦਾ ਇਹ ਬੰਦਾ
ਠੀਕ ਹੈ ਸਰ।
ਨਹੀਂ ਬਾਈ, ਲੱਖੇ ਸਿਧਾਣੇ ਦਾ ਕੋਈ ਬੰਦਾ ਨਹੀਂ। ਦੇਖੋ ਤੁਸੀਂ ਅੱਜ ਇੱਕ ਤੁਹਾਡੇ ਜਿਹੜੇ ਗਏ ਆ।
ਨਹੀਂ ਨਹੀਂ, ਸੁਣੋ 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 ਯਾਰ, ਸੁਣੋ, ਇਹ ਬਾਈ ਜੀ ਨੇ ਗੱਲ ਨਹੀਂ ਨਾ ਨਾ ਨਾ,
ਨਹੀਂ, ਨਹੀਂ, ਇਹ ਗੱਲ ਕੋਈ ਲੱਖੇ ਸਿਧਾਣੇ ਦਾ ਬੰਦਾ ਨਹੀਂ ਇੱਥੇ।
ਪਤਾ ਕੀ ਗੱਲ ਹੈ?
ਸੁਣੀ,
ਅਸੀਂ ਬਾਈ ਕਰਨ ਵਾਲਾ ਹੈ।
ਤੁਸੀਂ ਕਰਨਾ ਨਹੀਂ। ਨਹੀਂ ਵੀਰ ਜੀ, ਤੁਸੀਂ ਪਹਿਲਾਂ ਹੀ ਗੱਲ ਕੀਤੀ।
ਨਹੀਂ ਨਹੀਂ, ਕੋਈ ਲੱਖੇ ਸਿਧਾਣੇ ਦਾ ਬੰਦਾ ਨਹੀਂ ਇੱਥੇ।
ਇਹਨੂੰ ਕੋਈ ਗੱਲ ਕਰਨਾ ਬਣਾਓ ਇੱਥੇ।
ਨਹੀਂ, ਨਹੀਂ,
ਮੇਰਾ ਪਰਸਨਲ ਮਸਲਾ ਇਹ। ਮੈਂ ਪੈਸੇ ਲੈਣੇ ਆ ਤੁਹਾਡੇ ਤੋਂ, 1.5 ਸਾਲ ਹੋ ਗਿਆ।
ਰੁਕੋ ਰੁਕੋ ਯਾਰ, ਤੁਸੀਂ ਪੈਸੇ ਲੈਣੇ ਆ। ਇੱਕ ਗੱਲ ਸੁਣੋ, ਅੱਜ ਦੇਖੋ ਕੁਦਰਤੀ ਗੱਲ ਹੈ, ਤੁਸੀਂ ਆਏ ਹੋ, ਮੈਂ ਤੁਹਾਨੂੰ ਇੱਕ ਇੱਕ ਚੀਜ਼ ਦਾ ਵਿਦ ਰਿਕਾਰਡ ਦਵਾਂ।
ਠੀਕ ਹੈ ਸਰ, ਕੋਈ ਗੱਲ
ਵਿਦ ਰਿਕਾਰਡ ਦਵਾਂ।
ਉਹਦੇ ਨਾਲ ਕਾਹਤੋਂ ਕਰੀ ਜਾਂਦਾ?
ਕੋਈ ਨਹੀਂ, ਕੋਈ ਨਹੀਂ, ਕਰਨਾ।
ਲੱਖੇ ਲੁੱਖੇ ਦਾ ਨਾਂ ਤੁਸੀਂ ਲਾਉਣਾ ਕੋਈ
ਭਾਈ ਜੀ, ਲੱਖੇ ਦਾ ਜੇ
ਨਹੀਂ ਜੀ, ਕੋਈ ਲੱਖੇ ਦਾ ਨਹੀਂ, ਕੋਈ ਨਹੀਂ, ਸਿੱਧੀ ਗੱਲ ਕਰੋ, ਐਵੇਂ ਬੈਂਕਵਾਲ ਨਾ ਪਾਓ ਗੱਲ।
ਵੀਰ ਜੀ, ਜੇ ਲੱਖੇ ਦਾ ਨਾਂ ਲਿਆ ਬੰਦੇ ਨੇ ਤਾਂ ਮੈਂ ਕਿਹਾ ਨਾ ਵੀ
ਨਹੀਂ।
ਤੁਸੀਂ ਗੱਲ ਕਲੀਅਰ ਕਰੋ ਸਰ, ਜੇ ਕੋਈ ਦੇਣਾ ਦਿਓ, ਜੇ ਕੋਈ ਲੈਣਾ ਲਓ।
ਵੀਰ ਜੀ ਸੁਣੋ ਗੱਲ, ਮੇਰੀ ਸੁਣ ਤਾਂ ਲਓ ਯਾਰ, ਇਹ ਨਹੀਂ ਹੁੰਦਾ ਉਹ ਨਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸੁਣੋ ਧਿਆਨ ਨਾਲ। ਕਹਿੰਦੇ ਇੱਕ ਵਾਰੀ ਨਾ ਗੋਸ਼ਟੀ ਹੋਣ ਲੱਗੀ, ਸੁਣ ਲਓ।
ਕਹਾਵਤਾਂ ਨਹੀਂ ਪਾਉਣੀਆਂ, ਗੱਲ ਕਰੋ ਜੀ।
ਕਹਾਵਤਾਂ ਨਹੀਂ, ਸੁਣੋ ਗੱਲ ਦਾ ਜਵਾਬ ਦਾ ਧਰਨੇ ਤਾਂ
ਗੁਰਬਾਣੀ ਦੇ ਦੇ ਕੇ ਤਰਕ ਇਹ ਆਈ ਤਾਂ ਬੰਦੇ
ਜੇ ਗੁਰਬਾਣੀ ਦਾ ਤਰਕ ਦਿੱਤੇ ਤਾਂ ਜਵਾਬ ਹੀ ਦੇ ਰਿਹਾ। ਸੁਣੋ ਤੁਸੀਂ, ਇੰਨੇ ਬੰਦੇ ਸੁਣਦੇ ਹੋ, ਸੁਣੋ ਸੁਣੋ ਗੱਲ। ਇਹਦੇ ਵਿੱਚ ਕੀ ਲਿਖਿਆ?
ਰੋਕ ਲਿਆ ਜੀ, ਰੋਕ ਲਿਆ।
ਲਿਖਿਆ ਇਹਦੇ ਵਿੱਚ ਪਤਾ ਕੀ ਆ? ਆਹ ਦੇਖੋ, ਆਹ ਕਰਨਵੀਰ ਸਿੰਘ, ਆਹ ਦੇਖੋ ਜੀ, ਆਹ ਫੋਟੋ ਆਹ ਕਰਨਵੀਰ ਦੀ ਵਿੱਚ ਆਈ ਨਹੀਂ, ਆਹ ਕਰਨਵੀਰ ਦੀ ਵਿੱਚ ਫੋਟੋ ਆਈ ਨਹੀਂ। ਮੈਂ ਤੁਹਾਨੂੰ ਕਰਨਵੀਰ ਦਾ ਮੈਸੇਜ ਵਿਖਾਉਣਾ ਇਸੇ ਬੰਦੇ ਦਾ। ਰੁਕੋ, ਇਹ ਕੁਦਰਤੀ ਬਹੁਤ ਵਧੀਆ ਹੋਇਆ ਜਦੋਂ ਨਾ ਕਹਿੰਦੇ ਇਹ ਆਹ ਦੇਖੋ, ਇਹ ਇੱਧਰ ਨਾਲ ਇੱਧਰ ਵੀ ਲਾ ਦਿਓ ਨਾਲ। ਇਹ ਆਹ ਦੇਖੋ ਜੀ, ਆਹ ਫੋਟੋ ਕਿਹੜੇ ਬੰਦੇ ਦੀ ਹੈ ਜੀ? ਆਹ ਦੇਖੋ, ਬੁਲਾਓ ਸਾਰਿਆਂ ਨੂੰ। ਆ ਕੀ ਨਾਂ ਜੀ? ਬੋਲੋ ਬੋਲੋ ਪੱਤਰਕਾਰ ਸਾਹਿਬ, ਕੀ ਲਿਖਿਆ ਜੀ?
ਕਰਨਵੀਰ ਸਿੰਘ, ਕਰਨਵੀਰ ਸਿੰਘ।
ਆਹ ਥੱਲੇ ਪੜ੍ਹ ਕੇ ਵਿਖਾਓ ਪੱਤਰਕਾਰ ਸਾਹਿਬ, ਕੀ ਲਿਖਿਆ ਨੇ? ਖਾਸ
ਖਾਲਸਾ ਜੀ, ਟੋਟਲ ਸਮਾਨ ਸਾਡੇ ਕੋਲ ਅਜੇ ਤੱਕ 9 ਲੱਖ ਤੋਂ ਥੱਲੇ ਦਾ ਹੈ, ਜਿਵੇਂ ਕਿ ਅਸੀਂ 16 ਲੱਖ ਦੇ ਕਰੀਬ ਕਿਹਾ ਗਿਆ ਸੀ। ਹੁਣ ਇਹਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਵੇਗੀ ਕਿ ਇਸ ਤਰ੍ਹਾਂ ਇਸ ਵਾਰ ਰਾਸ਼ਨ ਦੇਣਾ ਹੈ ਅਤੇ ਤਨਖਾਹ ਕਦੋਂ ਮਿਲੇਗੀ।
ਇਹ ਤੁਹਾਡਾ ਹੀ ਹੈ ਭਾਈ, ਦੇਖੋ ਆਹ ਮੈਸੇਜ ਤੁਹਾਡਾ ਹੀ ਆ।
ਲੋੜ ਹੀ ਨਹੀਂ ਦੱਸਣ ਦੀ, ਮੇਰਾ ਹੀ ਆ ਜੀ, ਕੀ ਚੱਕਰ ਇਹਦੇ ਚ?
ਕਿੰਨੇ ਲੱਖ ਲਿਖਿਆ? ਨਹੀਂ ਨਹੀਂ, ਸੁਣੋ।
ਕੋਈ ਨਹੀਂ, ਕਰੋ ਗੱਲ।
ਨਹੀਂ, ਕਿੰਨੇ ਲੱਖ ਲਿਖਿਆ ਚ?
ਕੋਈ ਗੱਲ
9 ਲੱਖ ਲਿਖਿਆ ਜੀ। ਇਹ ਜਿਹੜਾ ਰੈਕ ਲਾਏ ਸੀ, ਪੁੱਛੋ ਉਹਨਾਂ ਰੈਕ ਲਾਏ, ਉਹ ਕਿਹਨੇ ਲਾਏ ਸੀ? ਜਵਾਬ ਦੇਣਾ, ਰੈਕ ਕਿਹਦੇ ਸੀ ਬਾਈ?
ਰੈਕ ਇਹਨਾਂ ਨੇ ਭੇਜੇ ਸੀ। ਕੁਛ ਮੈਂ ਲੈ ਕੇ ਆਇਆ ਸੀ ਗੋਨਿਆਂ ਨੇ ਤੋਂ ਜਾ ਕੇ 65,000 ਰੁਪਏ ਦੇ।
ਰੈਕ ਭੇਜੇ ਸੀ। ਮੇਰੀ ਗੱਲ ਸੁਣੋ, ਉਹ ਪੈਸੇ ਮੇਰੇ ਖਾਤੇ ਵਿੱਚ ਪਾਏ।
ਇਸ ਤਰ੍ਹਾਂ ਹਿਸਾਬ ਕਿਤਾਬ ਦਾ ਮਸਲਾ ਹੀ ਨਹੀਂ। ਗੱਲ ਤਾਂ ਮੈਨੂੰ ਇਹ ਦੱਸੋ ਵੀ ਤੁਸੀਂ ਖਰੇ ਉਤਰੇ ਹੋ।
ਏਦਾਂ ਕਿੱਦਾਂ ਨਹੀਂ? ਤੁਸੀਂ ਦੱਸੋ ਖਰੇ ਵਾਲੀ ਗੱਲ, ਮੈਂ ਤੇਰਾ ਹਿਸਾਬ, ਮੇਰੀ ਗੱਲ ਸੁਣੋ।
ਲੈਣੇ ਤਾਂ ਬੁਲਾਓ ਤਾਂ।
ਆਜੋ ਆਜੋ, ਮੈਂ ਤੁਹਾਡਾ ਸਾਰਿਆਂ ਦਾ ਹਿਸਾਬ।
ਬਿਲਕੁਲ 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 ਜੀ, ਅੱਜ ਕਰਕੇ ਹੀ ਜਾਣਾ।
ਆਉਣਾ ਕਿੱਥੇ, ਤੁਸੀਂ ਆਉਣਾ, ਤੁਸੀਂ ਕਿੱਥੇ ਆਉਣਾ?
ਮੈਂ ਤਾਂ ਤੁਹਾਡੇ ਕੋਲੇ ਮੈਂ ਬਹੁਤ ਮੁਸ਼ਕਲ ਹੋ ਗਈ ਸਾਨੂੰ। ਮੇਰੀ ਗੱਲ ਸੁਣੋ, ਮੇਰੇ ਕੋਲ ਇੱਕ ਇੱਕ ਚੀਜ਼ ਦਾ ਹਿਸਾਬ ਆ, ਇੱਕ ਇੱਕ ਚੀਜ਼ ਦਾ ਮੇਰੇ ਕੋਲ ਬਿੱਲ ਹੈ ਵਿਦ ਰਿਕਾਰਡ। ਨਹੀਂ ਸਰ। ਹਾਂ।
ਅਸੀਂ ਬਿੱਲਾਂ ਤੋਂ ਕਹਿੰਦਾ ਸਾਡੋਂ ਲੈ ਕੇ 15 15, 13 13, 12 12 ਲੱਖ ਰੁਪਈਆ ਤੇ ਉਹ ਟੱਪ ਗਿਆ। ਅਸੀਂ ਕਿਹੜਾ ਬਿੱਲਾਂ ਤੋਂ?
ਇੱਕ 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 ਚੀਜ਼ ਕੋਈ ਨਹੀਂ ਆਇਆ, ਤੁਹਾਨੂੰ ਜਵਾਬ ਦਿੰਦਾ।
ਕੈਮਰੇ ਬਾਈ ਚਲਾਈ ਰੱਖਿਓ। ਜਗਦੇਵ ਖਾਲਸਾ ਠੱਗ ਹੈ, ਠੱਗੀਆਂ ਮਾਰ ਕੇ ਪੰਜਾਬ 'ਚ ਹਰ ਜ਼ਿਲ੍ਹੇ 'ਚ ਆ ਫਿਰਦਾ। ਹੈਲੋ, ਚੋਰ ਹੈ ਚੋਰ ਤੇਰੇ। ਹਾਂਜੀ, ਬਸ ਬਸ, ਆਜੋ, ਕੋਈ ਨਹੀਂ, ਆਜੋ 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 ਆਜੋ, ਕੋਈ ਨਹੀਂ, ਆਜੋ। ਸਾਨੂੰ ਤਾਂ ਪਤਾ ਹੀ ਨਹੀਂ ਕਰਦਾ। ਆਜੋ ਆਜੋ, ਰੋਕਿਆ ਇੱਥੇ।